ਜਾ ਸੱਜਣਾ।
ਆ ਜਾ ਸੱਜਣਾ, ਨਾ ਜਾ ਸੱਜਣਾ।
ਆ ਜਾ ਸੱਜਣਾ, ਨਾ ਜਾ ਸੱਜਣਾ।
ਆ ਜਾ ਸੱਜਣਾ, ਨਾ ਜਾ ਸੱਜਣਾ।
ਇਹ ਲੁਕ ਲੁਕ ਕੇ ਮੈਂ ਰੋਵਾਂ, ਹੈ ਸਈਓ
ਮੇਰਾ ਕੰਮ ਸਵਾਰੋ, ਸਈਓ ਮੇਰਾ ਕੰਮ ਸਵਾਰੋ।
ਸੱਸੀ ਇੱਕ ਵਸੀਅਤ ਕੀਤੀ, ਹੇ ਲੋਕੋ ਮੈਂ ਤੇ ਕਰਮ ਕਮਾਇਓ।
ਹੋ ਸੱਸੀ ਇੱਕ ਵਸੀਅਤ ਕੀਤੀ, ਮੈਂ ਤੇ ਕਰਮ ਕਮਾਇਓ।
ਇਹ ਜਿੱਥੇ ਹਰ ਕੋਈ ਆਵੇ ਜਾਵੇ, ਮੈਨੂੰ ਉੱਥੇ ਨਾ ਦਫਨਾਇਓ। ਇਹ ਜਿਸ ਰਸਤੇ ਮੇਰੇ ਯਾਰ ਨੇ ਲੰਘਣਾ,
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 ਉਸ ਰਾਹ ਵਿੱਚ ਕਬਰ ਬਣਾਇਓ, ਹੈ ਸਈਓ
ਮੇਰਾ ਕੰਮ ਸਵਾਰੋ, ਸਈਓ ਮੇਰਾ ਕੰਮ ਸਵਾਰੋ।
ਇੱਕ ਨਿਮਾਣਾ, ਹਾਂ, ਇੱਕ ਨਿਮਾਣਾ ਜੰਗਲ ਵਿੱਚ ਕਿਸੇ ਸ਼ੁਤਰ ਤੇ ਜਾਵੇ ਚੜ੍ਹਿਆ। ਰਸਤੇ ਦੇ ਵਿੱਚ ਕਬਰ ਸੱਸੀ ਦੀ, ਉਹਨੇ ਉਤਰ ਕੇ ਕਲਮਾ ਪੜ੍ਹਿਆ। ਇਹ ਕਲਮਾ ਪੜ੍ਹ ਕੇ ਫਾਰਗ ਹੋਇਆ, ਉਹਨੇ ਰਾਹ ਕੇ ਚਮੰਦਾ ਫੜਿਆ।
ਕਲਮਾ ਪੜ੍ਹ ਕੇ ਫਾਰਗ ਹੋਇਆ,
ਜੈਕਾਰਾ ਸਾਈਂ ਬਾਬਾ ਬਲੌਰ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈ ਸਾਈਆਂ ਦੀ, ਜੈ ਸਾਈਆਂ ਦੀ। ਸਾਈਂ ਬਾਬਾ ਬਲੌਰ ਸ਼ਾਹ ਜੀ ਦੇ ਦਰਬਾਰ ਦੇ ਮੇਲਾ ਹਰ ਸਾਲ ਦੀ ਤਰ੍ਹਾਂ। ਜੈ ਸਾਈਆਂ ਦੀ, ਜੈ ਸਾਈਂ ਬਾਬਾ ਬਲੌਰ ਸ਼ਾਹ ਜੀ ਦੀ, ਬੋਲ ਸੱਚੇ ਦਰਬਾਰ ਕੀ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਸਾਈਂ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 21 ਅਤੇ 22 ਹਾੜ ਤੇ ਅੰਗਰੇਜ਼ੀ ਮਹੀਨੇ ਦੇ 5 ਅਤੇ 6 ਜੁਲਾਈ ਨੂੰ ਹਰ ਸਾਲ ਦੀ ਤਰ੍ਹਾਂ ਬੜੀ ਹੀ ਧੂਮ-ਧਾਮ ਤੇ ਸ਼ਰਧਾ ਜੀ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪ੍ਰੋਗਰਾਮਾਂ ਦਾ ਵੇਰਵਾ: 5 ਤਰੀਕ ਸ਼ਾਮ ਚਿਰਾਗਾਂ ਦੀ ਰਸਮ ਹੋਵੇਗੀ ਅਤੇ ਰਾਤ ਨੂੰ 8 ਵਜੇ ਮਹਿੰਦੀ ਦੀ ਰਸਮ ਹੋਵੇਗੀ। ਉਸ ਉਪਰੰਤ ਬਹੁਤ ਹੀ ਵਧੀਆ ਕਵਾਲ ਆਪਣਾ ਕਵਾਲੀ ਪੇਸ਼ ਕਰਨਗੇ ਅਤੇ ਉਸ ਤੋਂ ਬਾਅਦ ਇੱਕ ਨਿਕਾਲ ਪਾਰਟੀ ਤੁਹਾਡੇ ਕੋਲ 2-3 ਕੁ ਘੰਟੇ ਦੀ ਹਾਜ਼ਰੀ ਲਗਾਊਗੀ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਮੇਲੇ ਤੋਂ ਇੱਕ ਦਿਨ ਪਹਿਲਾਂ ਪਹੁੰਚ ਕੇ ਚਿਰਾਗਾਂ ਦੀ ਰਸਮ ਅਤੇ ਮਹਿੰਦੀ ਦੀ ਰਸਮ ਵਿੱਚ ਹਾਜ਼ਰੀ ਜ਼ਰੂਰ ਦਿਓ ਅਤੇ 6 ਤਰੀਕ ਮੇਲੇ ਵਾਲੇ ਦਿਨ 6 ਜੁਲਾਈ 2025, ਜੋ ਸਵੇਰੇ 10 ਵਜੇ ਚਾਦਰ ਅਤੇ ਨਿਸ਼ਾਨ ਸਾਹਿਬ ਦੀ ਰਸਮ ਕੀਤੀ ਜਾਵੇਗੀ। ਸਭ ਸੰਗਤਾਂ ਨੂੰ ਬੇਨਤੀ ਆ ਕਿ ਤੁਸੀਂ ਚਾਦਰ ਅਤੇ ਨਿਸ਼ਾਨ ਸਾਹਿਬ ਦੀ ਰਸਮ ਦੇ ਵਿੱਚ ਜ਼ਰੂਰ ਹਿੱਸਾ ਲਵੋ ਅਤੇ ਦਰਬਾਰ ਤੇ ਪਹੁੰਚੋ। ਫਿਰ ਉਸ ਤੋਂ ਬਾਅਦ ਪ੍ਰੋਗਰਾਮ ਕਵਾਲ ਲੱਗਣਗੇ, ਉਹਨਾਂ ਤੋਂ ਬਾਅਦ ਹੋਰ ਕਲਾਕਾਰ ਜੋ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ ਅਤੇ ਉਸ ਤੋਂ ਬਾਅਦ ਭੰਗੜੇ ਵਾਲੀਆਂ ਪਾਰਟੀਆਂ, ਨਕਲਾਂ ਅਤੇ ਰਾਤ ਨੂੰ 10 ਵਜੇ ਸੁੱਖਾ ਰਾਮ ਸਰੋਆ ਜੀ ਦਾ ਡਰਾਮਾ ਹੋਵੇਗਾ। ਸਭ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਮੇਲੇ ਦੀ ਰੌਣਕ ਨੂੰ ਵਧਾਓ ਅਤੇ ਦਾਤਾ ਜੀ ਦੇ ਆਸ਼ੀਰਵਾਦ ਪ੍ਰਾਪਤ ਕਰੋ। ਅਤੇ ਬਾਹਰਲੀਆਂ ਸੰਗਤਾਂ ਨੂੰ ਬੇਨਤੀ ਆ ਕਿ ਜੋ ਵੀ ਦਾਤਾ ਜੀ ਦੇ ਦਰਬਾਰ ਤੇ ਹਾਜ਼ਰੀ ਨਹੀਂ ਦੇ ਸਕਦੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਲਾਈਵ ਦੇਖ ਸਕਦੇ ਆ। ਲਾਈਵ ਦਾ ਜੋ ਵੀ ਲਿੰਕ ਹੋਵੇਗਾ, ਉਹ ਤੁਹਾਨੂੰ ਸੈਂਡ ਕਰ ਦਿੱਤੇ ਜਾਣਗੇ। ਇਹ ਸੇਵਾ ਜਿਹੜੀ ਹੈਗੀ ਆ, NRS live ਵੱਲੋਂ ਕੀਤੀ ਜਾ ਰਹੀ ਹੈ। ਜੈ ਦਾਤਿਆਂ ਦੀ, ਜੈ ਦਾਤਿਆਂ ਦੀ।
ਹੇ ਨੈਣ ਨੈਣਾਂ ਦੀ, ਹੋ ਨੈਣ ਨੈਣਾਂ ਦੀ ਕਰਨ ਗੁਲਾਮੀ, ਹੇ ਯਾਰੋ ਹੱਥ ਵਿੱਚ ਕਾਸਾ ਫੜ ਕੇ।
ਨੈਣ ਨੈਣਾਂ ਦੀ ਕਰਨ ਗੁਲਾਮੀ, ਯਾਰੋ ਹੱਥ ਵਿੱਚ ਕਾਸਾ ਫੜ।
ਹੋ ਨੈਣਾਂ ਪਿੱਛੇ ਸ਼ਾਹ ਮਨਸੂਰ ਨੇ, ਹੇ ਯਾਰੋ ਵੇਖਿਆ ਸੂਲੀ ਚੜ੍ਹ ਕੇ।